ਪਲਾਟ ਤੇ ਲਿਆ ਸੀ ਆਪ। ਤੇ ਕਮੇਟੀ ਕਮੂਟੀ ਪਾ ਕੇ ਬੜੀ ਮਿਹਨਤ ਦੇ ਨਾਲ ਪਲਾਟ ਲਿਆ ਸੀ। ਫਿਰ ਪਲਾਟ ਲੈ ਕੇ ਤੇ ਆਪਾਂ ਲੋਨ ਕਰਾਇਆ। ਲੋਨ ਤੇ ਪਲਾਟ ਤੇ ਹੋਇਆ 9.5 ਲੱਖ ਬਿਲਡਿੰਗ ਬਣਾਉਣ ਵਾਸਤੇ। ਤੇ ਉਹਨਾਂ ਨੇ ਆਪਾਂ ਨੂੰ 4,32,000 ਰੁਪਈਆ ਲੋਨ ਦੇ ਕੇ ਤੇ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਇਹ ਖਸਰਾ ਨੰਬਰ ਨਹੀਂ ਪਿਆ ਤੇ ਰਜਿਸਟਰੀ ਤੇ, ਖਸਰਾ ਨੰਬਰ ਪਵਾ ਕੇ ਦਿਓ। ਅੱਛਾ। ਬਾਅਦ ਦੇ ਵਿੱਚ ਕਾਫੀ ਕੋਸ਼ਿਸ਼ ਕੀਤੀ, 10,000 ਰੁਪਈਆ ਵੀ ਲੱਗਾ। ਉਹ ਘਰਦਿਆਂ ਦੇ ਨਾਂ ਤੇ ਟਰਾਂਸਫਰ ਕਰਕੇ ਰਜਿਸਟਰੀ ਤੇ ਖਸਰਾ ਨੰਬਰ ਪਵਾ ਕੇ ਦਿੱਤਾ, ਪਰ ਬੈਂਕ ਨੇ ਫਿਰ ਪੈਸਾ ਨਹੀਂ ਕੋਈ ਦਿੱਤਾ। ਤੇ ਫਿਰ ਉਹ ਕੰਮ ਅੱਧ 'ਚ ਹੀ ਰਹਿ ਗਿਆ ਜੀ। ਮੈਂ ਪੈਸੇ, ਮੈਂ ਕਿਹਾ ਚਲੋ ਅੱਜ ਦਿੰਦੇ ਆ, ਕੱਲ੍ਹ ਦਿੰਦੇ ਆ, ਆਪਾਂ ਪੈਸੇ ਚੁੱਕ ਕੇ 5 ਰੁਪਈਆਂ ਤੇ ਵਿਆਜੀ ਵੀ ਪੈਸੇ 3-4 ਲੱਖ ਰੁਪਈਆ ਲਾ ਲਿਆ। 4 ਲੱਖ ਦੇ ਨਾਲ ਤੇ ਢਾਂਚਾ ਨਹੀਂ ਖੜਾ ਹੁੰਦਾ। 4 ਲੱਖ ਰੁਪਈਆ ਤੇ ਆਪਣਾ ਉੱਪਰਲਾ ਖਰਚਾ ਸੀ। ਤੇ ਮੈਂ ਕੁਝ ਵਿਆਜੀ ਪੈਸੇ ਚੁੱਕ ਕੇ ਤੇ ਇੱਥੋਂ ਤੱਕ ਮੈਂ ਪਹੁੰਚ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਬੈਂਕ ਦੇ ਦੂਗਾ ਪੈਸੇ ਤੇ ਆਪਾਂ ਦੇ ਦਾਂਗੇ। ਪਰ ਬੈਂਕ ਨੇ ਪੈਸਾ ਨਹੀਂ ਦਿੱਤਾ ਤੇ ਵਿਆਜੀ ਪੈਸੇ ਵੀ ਉਦਾਂ ਖੜੇ ਜੇ। ਤੇ ਬਾਕੀ ਕੋਠੀ ਵੀ ਅੱਧ 'ਚ ਰਹਿ ਗਈ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਅਸੀਂ ਗੁਰੂ ਘਰ ਦੇ ਵਜ਼ੀਰ ਦੀ ਦਾਸਤਾਨ ਦੱਸਣ ਜਾ ਰਹੇ ਹਾਂ। ਜਿਸ ਆਪਾਂ ਘਰ ਦੇ ਵਿੱਚ ਖਲੋਤੇ ਹਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਜਿਹੜੀਆਂ ਤਸਵੀਰਾਂ ਨੇ ਉਹ ਸਾਰੀਆਂ ਦਿਖਾ ਦਿੱਤੀਆਂ ਜਾਣ। ਗੁਰੂ ਘਰ ਦੇ ਵਜ਼ੀਰ ਨੇ ਬੈਂਕ ਤੋਂ ਲੋਨ ਲੈ ਕੇ ਇਹ ਘਰ ਜਿਹੜਾ ਹੈ ਬਣਾਉਣਾ ਸ਼ੁਰੂ ਕਰ ਦਿੱਤਾ। ਕੁਝ ਕਾਰਨਾਂ ਕਰਕੇ ਬੈਂਕ ਨੇ ਜਿਹੜਾ ਲੋਨ ਅੱਧਾ ਦਿੱਤਾ ਸੀ ਤੇ ਅੱਧਾ ਲੋਨ ਜਿਹੜਾ ਹੈ ਨਹੀਂ ਦਿੱਤਾ। ਕੁਝ ਵਿਆਜੀ ਪੈਸੇ ਵੀ ਚੁੱਕੇ ਸੀ ਤੇ 1 ਸਾਲ ਦੇ ਕਰੀਬ ਹੋ ਗਿਆ ਏ ਕਿ ਇਹ ਜਿਹੜਾ ਕੰਮ ਹੈ ਇਹ ਅੱਧ ਦੇ ਵਿੱਚ ਹੀ ਰੁਕਿਆ ਏ। ਅੱਧਾ ਪਲਸਤਰ ਘਰ ਹੋ ਚੁੱਕਾ ਏ, ਫਰਸ਼ਾਂ, ਦਰਵਾਜ਼ੇ ਤੇ ਅੱਧਾ ਜਿਹੜਾ ਘਰ ਹੈ ਉਹ ਪਲਸਤਰ ਹੋਣ ਵਾਲਾ ਏ। ਕੀ ਕਾਰਨ ਰਹੇ ਸਾਰੇ, ਕਿਉਂ ਨਹੀਂ ਲੋਨ ਮਿਲ ਸਕਿਆ, ਇਹ ਸਾਰੀ ਗੱਲਬਾਤ ਆਪਾਂ ਭਾਈ ਸਾਹਿਬ ਜੀ ਦੇ ਨਾਲ ਕਰਾਂਗੇ ਤਾਂ ਉਹਨਾਂ ਦੀ ਜ਼ਬਾਨੀ ਹੀ ਇਹ ਸਾਰੀ ਗੱਲਬਾਤ ਆਪਾਂ ਸੁਣਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਅੱਜ ਜਿਸ ਘਰ ਦੇ ਵਿੱਚ ਆਪਾਂ ਖਲੋਤੇ ਹਾਂ, 1 ਸਾਲ ਦੇ ਕਰੀਬ, ਜਦੋਂ ਆਪਾਂ ਆਏ ਹਾਂ, ਗੱਲ ਕੀਤੀ, 1 ਸਾਲ ਦੇ ਕਰੀਬ ਹੋ ਗਿਆ ਕਿ ਇਹ ਕੰਮ ਇੱਥੇ ਖੜਿਆ ਹੈ। ਹਾਂਜੀ। ਕਾਰਨ ਕੀ ਹੈ ਕਿ ਕੰਮ ਜਿਹੜਾ ਇੱਥੇ ਖੜ ਗਿਆ?
ਹਾਂਜੀ। ਉਹ ਇਸ ਤਰ੍ਹਾਂ ਕਿ ਬਾਬਾ ਜੀ, ਆਪਾਂ ਪਲਾਟ ਤੇ ਲਿਆ ਸੀ ਆਪ। ਤੇ ਕਮੇਟੀ ਕਮੂਟੀ ਪਾ ਕੇ ਬੜੀ ਮਿਹਨਤ ਦੇ ਨਾਲ ਪਲਾਟ ਲਿਆ ਸੀ। ਫਿਰ ਪਲਾਟ ਲੈ ਕੇ ਤੇ ਆਪਾਂ ਲੋਨ ਕਰਾਇਆ। ਲੋਨ ਤੇ ਪਲਾਟ ਤੇ ਹੋਇਆ 9.5 ਲੱਖ ਬਿਲਡਿੰਗ ਬਣਾਉਣ ਵਾਸਤੇ। ਤੇ ਉਹਨਾਂ ਨੇ ਆਪਾਂ ਨੂੰ 4,32,000 ਰੁਪਈਆ ਲੋਨ ਦੇ ਕੇ ਤੇ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਇਹ ਖਸਰਾ ਨੰਬਰ ਨਹੀਂ ਪਿਆ ਤੇ ਰਜਿਸਟਰੀ ਤੇ, ਖਸਰਾ ਨੰਬਰ ਪਵਾ ਕੇ ਦਿਓ। ਅੱਛਾ। ਅਸੀਂ ਬਾਅਦ ਦੇ ਵਿੱਚ ਕਾਫੀ ਕੋਸ਼ਿਸ਼ ਕੀਤੀ, 10,000 ਰੁਪਈਆ ਵੀ ਲੱਗਾ। ਉਹ ਘਰਦਿਆਂ ਦੇ ਨਾਂ ਤੇ ਟਰਾਂਸਫਰ ਕਰਕੇ ਰਜਿਸਟਰੀ ਤੇ ਖਸਰਾ ਨੰਬਰ ਪਵਾ ਕੇ ਦਿੱਤਾ, ਪਰ ਬੈਂਕ ਨੇ ਫਿਰ ਪੈਸਾ ਨਹੀਂ ਕੋਈ ਦਿੱਤਾ।
ਤੇ ਫਿਰ ਉਹ ਕੰਮ ਅੱਧ 'ਚ ਹੀ ਰਹਿ ਗਿਆ ਜੀ। ਮੈਂ ਪੈਸੇ, ਮੈਂ ਕਿਹਾ ਚਲੋ ਅੱਜ ਦਿੰਦੇ ਆ, ਕੱਲ੍ਹ ਦਿੰਦੇ ਆ, ਆਪਾਂ ਪੈਸੇ ਚੁੱਕ ਕੇ 5 ਰੁਪਈਆਂ ਤੇ ਵਿਆਜੀ ਵੀ ਪੈਸੇ 3-4 ਲੱਖ ਰੁਪਈਆ ਲਾ ਲਿਆ, ਕਿਉਂਕਿ 4 ਲੱਖ ਦੇ ਨਾਲ ਤੇ ਢਾਂਚਾ ਨਹੀਂ ਖੜਾ ਹੁੰਦਾ। 4 ਲੱਖ ਰੁਪਈਆ ਤੇ ਆਪਣਾ ਉੱਪਰਲਾ ਖਰਚਾ ਸੀ। ਤੇ ਮੈਂ ਕੁਝ ਵਿਆਜੀ ਪੈਸੇ ਚੁੱਕ ਕੇ ਤੇ ਇੱਥੋਂ ਤੱਕ ਮੈਂ ਪਹੁੰਚ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਬੈਂਕ ਦੇ ਦੂਗਾ ਪੈਸੇ ਤੇ ਆਪਾਂ ਦੇ ਦਾਂਗੇ। ਪਰ ਬੈਂਕ ਨੇ ਪੈਸਾ ਨਹੀਂ ਦਿੱਤਾ ਤੇ ਵਿਆਜੀ ਪੈਸੇ ਵੀ ਉਦਾਂ ਖੜੇ ਜੇ। ਤੇ ਬਾਕੀ ਕੋਠੀ ਵੀ ਅੱਧ 'ਚ ਹੀ ਰਹਿ ਗਈ ਜੇ। ਹਾਂ।
ਕਾਰਨ ਕੀ, ਮਤਲਬ ਕਾਹਦੇ ਕਰਕੇ ਨਹੀਂ, ਇੱਕ ਖਸਰਾ ਨੰਬਰ ਕਰਕੇ ਕਿ ਜਾਂ ਕੋਈ ਹੋਰ ਪ੍ਰੋਬਲਮ ਆ ਗਈ ਜਿਹਦੇ ਕਰਕੇ ਉਹ ਜਿਹੜਾ ਲੋਨ ਉਹਨਾਂ ਨੇ ਨਹੀਂ ਦਿੱਤਾ?
ਇਹ ਨਹੀਂ, ਹੋਰ ਕੋਈ ਪ੍ਰੋਬਲਮ ਨਹੀਂ। ਅੱਜ ਤੱਕ ਵੀ ਆਪਾਂ ਕਿਸ਼ਤ ਇੱਕ ਨਹੀਂ ਟੁੱਟਣ ਦਿੱਤੀ। ਅੱਛਾ। ਕਿਸ਼ਤ ਆਪਾਂ 6500 ਰੁਪਈਆ ਕਿਸ਼ਤ ਬੱਝੀ ਆ, ਆਪਾਂ ਕਿਸ਼ਤ ਤਾਰਦੇ ਆ। ਇਹ ਖਸਰੇ ਨੰਬਰ ਦਾ ਹੀ ਉਹਨਾਂ ਚੱਕਰ ਪਾਤਾ ਬੈਂਕ ਨੇ। ਅੱਛਾ ਜੀ। ਖਸਰਾ ਨੰਬਰ ਪਵਾ ਕੇ ਵੀ ਦਿੱਤਾ, ਪਰ ਬਾਅਦ ਦੇ ਵਿੱਚ ਫੇਰ ਵੀ ਨਹੀਂ ਉਹਨਾਂ ਪੈਸਾ ਦਿੱਤਾ ਕੋਈ ਆਪਾਂ ਨੂੰ। ਹਾਂਜੀ।
ਮਤਲਬ ਕਿ ਉਹਨਾਂ ਨੇ ਆਪਾਂ ਨੂੰ ਖਰਾਬ ਹੀ ਕੀਤਾ ਏ ਕਿ ਅਗਰ ਜੇ ਉਹ ਪੂਰਾ ਲੋਨ ਆਪਾਂ ਨੂੰ ਮਿਲ ਜਾਂਦਾ ਤੇ ਇਹ ਜਿਹੜਾ ਘਰ ਸੀ ਇਹ ਕੰਪਲੀਟ ਹੋ ਜਾਣਾ ਸੀ।
ਹੋ ਜਾਣਾ ਸੀ। ਹਾਂਜੀ, ਹਾਂਜੀ, ਪੂਰਾ ਲੋਨ ਮਿਲ ਜਾਂਦਾ ਫਿਰ ਕੰਪਲੀਟ ਹੋ ਜਾਣਾ ਸੀ ਘਰ। ਤੇ ਉਹਨਾਂ ਫਿਰ ਆਪਾਂ ਨੂੰ ਅੱਧ 'ਚ ਹੀ ਰੱਖਿਆ ਤੇ ਅੱਧ 'ਚ ਹੀ ਕੰਮ ਰਹਿ ਗਿਆ ਜੀ, ਅੱਧੇ ਪੈਸੇ ਦਿੱਤੇ।
ਸਰਦਾਰ ਠਾਕਰ ਸਿੰਘ ਜੀ, ਹੁਣ ਫਿਰ ਆਪਣੀ ਰਿਹਾਇਸ਼ ਕਿੱਥੇ ਆ?
ਆਪਣੀ ਰਿਹਾਇਸ਼ ਆ ਜੀ ਗੁਰਦੁਆਰਾ ਸਾਹਿਬ ਦੇ ਆਪਾਂ ਗ੍ਰੰਥੀ ਸਿੰਘ ਆ ਤੇ ਆਪਾਂ ਨੂੰ ਉਹਨਾਂ ਨੇ ਇੱਕ ਕਮਰਾ ਇੱਕ ਰਸੋਈ ਦਿੱਤੀ ਆ ਤੇ ਉਹਦੇ 'ਚ ਆਪਣੀ ਰਿਹਾਇਸ਼ ਆ ਜੀ।
ਤੇ ਗੁਰਦੁਆਰਾ ਸਾਹਿਬ ਵੱਲੋਂ ਕਿੰਨੀ ਕੁ ਤਨਖਾਹ ਮਿਲ ਜਾਂਦੀ ਆ?
ਇਹ 6000 ਰੁਪਈਆ ਤਨਖਾਹ ਜੀ।
6000 ਤਨਖਾਹ ਦੇ ਵਿੱਚ ਤੁਸੀਂ ਘਰ ਵੀ ਚਲਾ ਰਹੇ ਜੋ, ਵਿਆਜੀ ਲੋਨ ਵੀ ਦੇ ਰਹੇ ਜੋ, ਤੇ ਬੈਂਕ ਦੀਆਂ ਕਿਸ਼ਤਾਂ ਵੀ ਦੇ ਰਹੇ ਜੋ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਇਹ ਕਿੱਦਾਂ ਸਾਰਾ ਫਿਰ ਘਰ ਦਾ ਤੇ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੋਵੇਗਾ?
ਹਾਂਜੀ, ਉਹ ਇਸ ਤਰ੍ਹਾਂ ਕਿ ਵੀਰ ਬਾਬਾ ਬੁੱਢਾ ਸਾਹਿਬ ਆਪਣੀ ਡਿਊਟੀ ਨਾਲ ਅਖੰਡ ਪਾਠੀ ਸੀ। ਅੱਛਾ। ਤੇ ਉੱਥੋਂ 10,000 ਰੁਪਈਆ ਸਾਨੂੰ ਮਿਲਦਾ।
ਅੱਛਾ ਜੀ।
ਉਹ 10,000 ਰੁਪਈਆ ਉਹ ਆ ਤੇ 6000 ਰੁਪਈਆ ਆਪਣੀ ਇਹ ਹੈਗੀ ਆ ਤਨਖਾਹ ਗੁਰਦੁਆਰਾ ਸਾਹਿਬ ਦੀ। ਤੇ ਉਹਦੇ ਵਿੱਚ ਇਹ ਆ ਵੀ ਕੁਝ ਆਪਾਂ ਇਹ ਪਿੰਡ ਦੇ ਪਾਠ ਕਰਕੇ ਤੇ ਉਹਦੇ ਵਿੱਚ 6500 ਰੁਪਈਆ ਆਪਾਂ ਜਿਹੜੀ ਉਹ ਕਿਸ਼ਤ ਤਾਰ ਦਿੰਦੇ ਆ ਤੇ 10,000 ਰੁਪਈਆ ਜਿਹੜਾ ਆਪਣਾ ਘਰ ਦਾ ਖਰਚ, ਬੱਚੇ ਪੜ੍ਹਦੇ ਆ, ਤੇ ਉਹ ਨਾ ਆਪਾਂ ਖਰਚ ਇਸ ਤਰ੍ਹਾਂ ਚੱਲੀ ਜਾਂਦਾ। ਮੁਸ਼ਕਲ ਹੀ ਆ ਵੀ ਵੈਸੇ ਉਦਾਂ ਚਲੋ, ਗੁਰੂ ਗ੍ਰੰਥ ਸਾਹਿਬ ਜੀ ਆਪਾਂ ਨੂੰ ਰੋਟੀ ਪਾਣੀ ਦਿੱਤੀ ਜਾਂਦਾ ਵਧੀਆ। ਹਾਂਜੀ।
ਸਰਦਾਰ ਠਾਕਰ ਸਿੰਘ ਜੀ, ਤੁਸੀਂ ਗੁਰੂ ਘਰ ਦੇ ਵਜ਼ੀਰ ਜੋ, ਹਾਂਜੀ। ਤੇ ਅਕਸਰ ਹੀ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਲੋਕ ਤਰ੍ਹਾਂ ਤਰ੍ਹਾਂ ਦੀਆਂ ਭਾਵਨਾ ਲੈ ਕੇ ਆਉਂਦੇ ਨੇ ਤੇ ਅਰਦਾਸਾਂ ਕਰਾਉਂਦੇ ਨੇ ਕਿ ਸਾਨੂੰ ਆਹ ਕੁਝ ਮਿਲ ਜੇ, ਤੇ ਅੱਜ ਤੁਹਾਨੂੰ ਹੀ ਸੰਗਤਾਂ ਦੇ ਅਗਾੜੀ ਅਰਦਾਸ ਬੇਨਤੀ ਕਰਨੀ ਪੈ ਰਹੀ ਹੈ।
ਹਾਂਜੀ, ਹਾਂਜੀ। ਉਹ ਇਸ ਤਰ੍ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਹੀ ਕਰਨਾ। ਇਹ ਸੰਗਤਾਂ ਦੇ ਵੀ ਉਹਨਾਂ ਨੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਉਹਨਾਂ ਆਪਣਾ ਤਾਂ ਹੀ ਕੰਮ ਕਰਨਾ। ਇਹ ਗੁਰੂ ਗ੍ਰੰਥ ਸਾਹਿਬ ਨੇ ਕਰਨਾ ਜੀ।
ਠੀਕ ਹੈ ਜੀ।
ਹਾਂਜੀ, ਜੇ ਆਪਾਂ ਅਰਦਾਸਾਂ ਕਰਦੇ ਹਾਂ ਤੇ ਇਹ ਵੀ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਹੀ ਕਰਨਾ ਸਭ ਕੁਝ। ਸੰਗਤ ਦੇ ਉਹ ਮਨ ਵਿੱਚ ਵਸਣਗੇ, ਫਿਰ ਸੰਗਤ ਆਪਣੀ ਸਹਾਇਤਾ ਕਰੇਗੀ। ਹਾਂ, ਆਪਾਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਗ੍ਰੰਥ ਸਾਹਿਬ ਉਹਨਾਂ ਦੀਆਂ ਅਰਦਾਸਾਂ ਪ੍ਰਵਾਨ ਕਰਦੇ ਤੇ ਸਾਡੀਆਂ ਨਹੀਂ ਕਰਦੇ। ਨਹੀਂ, ਸਭ ਕੁਝ ਦਿੰਦੇ ਆ।
ਕਿਉਂਕਿ ਅਰਦਾਸ ਬੇਨਤੀ ਪ੍ਰਵਾਨ ਹੋਈ ਆ ਤੇ ਇੱਥੋਂ ਤੱਕ ਕੰਮ
ਹਾਂਜੀ, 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 ਹਾਂਜੀ।
ਕਿਉਂਕਿ ਹੁਣ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ NRI ਵੀਰ ਨੇ, ਸਮੇਂ-ਸਮੇਂ ਸਿਰ ਜਿਹੜੇ ਲੋੜਵੰਦ ਨੇ, ਉਹਨਾਂ ਦੀ ਬਾਂਹ ਫੜਦੇ ਨੇ ਤੇ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਨੇ ਜਿਹੜੀਆਂ ਲੋੜਵੰਦ ਵੀਰਾਂ ਦੀਆਂ, ਪਰਿਵਾਰਾਂ ਦੀਆਂ ਉਹ ਬਾਂਹ ਫੜਦੇ ਨੇ ਤੇ ਉਹਨਾਂ ਦੇ ਕਾਰਜ ਜਿਹੜੇ ਆ ਉਹ ਰਾਸ ਕਰਦੇ ਨੇ। ਹਾਂਜੀ। ਤੁਹਾਡੇ ਵੱਲੋਂ ਕੀ ਬੇਨਤੀ ਹੈ?
ਆਪਣੇ ਵੱਲੋਂ ਇਹੀ ਬੇਨਤੀ ਹੈ ਕਿ ਚੱਲ ਜਿਸ ਤਰ੍ਹਾਂ ਵੀ ਕੋਈ ਸੇਵਾ ਸੁਸਾਇਟੀਆਂ ਨੇ ਤੇ ਉਹ ਇਸ ਗੱਲ ਵੱਲ ਧਿਆਨ ਦੇਣ ਤੇ ਗ੍ਰੰਥੀ ਸਿੰਘਾਂ ਦੇ, ਮੇਰੇ ਵੱਲ ਨਹੀਂ, ਬਾਕੀ ਵੀ ਜਿਹੜੇ ਗ੍ਰੰਥੀ ਸਿੰਘ ਉਹਨਾਂ ਵੱਲ ਵੀ ਧਿਆਨ ਦੇਣ, ਕਿਉਂਕਿ ਇਹਨਾਂ ਨੂੰ ਪਤਾ ਹੀ ਹੈ, ਸੇਵਾ ਸੁਸਾਇਟੀਆਂ ਨੂੰ ਪਤਾ ਵਾ। ਤੇ ਜਿੰਨੇ ਵੀ ਆਪਣੇ NRI ਸਿੱਖ ਬਾਹਰ ਵਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ 6000 ਰੁਪਈਆ ਤਨਖਾਹ ਹੁੰਦੀ ਗ੍ਰੰਥੀ ਸਿੰਘ ਦੀ, ਵੱਧ ਤੋਂ ਵੱਧ ਕਿਸੇ ਦੀ 7 ਹੋਵੇਗੀ, 8 ਹੋਵੇਗੀ, ਇਸ ਤੋਂ ਵੱਧ ਤਨਖਾਹ ਨਹੀਂ ਹੈਗੀ। ਤੇ ਇਹਨੂੰ ਪਤਾ ਹੀ ਆ ਸੰਗਤ ਨੂੰ ਵੀ ਕਿੱਦਾਂ ਗੁਜ਼ਾਰਾ ਚੱਲਦਾ ਜਾਂ ਕਿੰਨੀ ਮਹਿੰਗਾਈ ਹੈਗੀ ਆ। ਤੇ ਆਪਾਂ ਇਹ ਕਹਿੰਦੇ ਆ ਕਿ ਚਲੋ ਜੇ ਸੰਗਤ ਧਿਆਨ ਦੇਵੇ ਤੇ ਸੰਗਤ ਅੱਗੇ ਕੋਈ ਵੱਡੀ ਗੱਲ ਨਹੀਂ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਬਿਲਕੁਲ। ਕਿਉਂਕਿ ਜਿਹੜੀ ਸੰਗਤ ਹੈ ਨਾ, ਸੰਗਤ ਜਦੋਂ ਕਰ ਲੈਂਦੀ ਹੈ ਨਾ ਮਨ, ਤੇ ਉਹ ਤੇ ਫਿਰ ਲਹਿਰੇ ਬਹਿਰੇ ਕਰ ਦਿੰਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਆਪਣਾ ਸੰਪਰਕ ਨੰਬਰ ਜ਼ਰੂਰ ਸਾਂਝਾ ਕਰ ਦਿਓ ਤਾਂ ਕਿ ਜਿਹੜੇ ਵੀਰ ਨੇ ਉਹ ਤੁਹਾਡੇ ਨਾਲ ਸਿੱਧਾ ਰਾਬਤਾ ਕਰਕੇ ਤੇ ਤੁਹਾਡੀ ਮਦਦ ਕਰ ਸਕਣ।
ਹਾਂਜੀ, ਹਾਂਜੀ। ਨੰਬਰ ਆਪਣਾ ਜੀ 75299 50827।
ਫਿਰ ਇੱਕ ਵਾਰੀ ਬੋਲ ਦਿਓ।
75299 50827 ਮੋਬਾਈਲ ਨੰਬਰ ਹੈ ਜੀ।
ਠੀਕ ਹੈ। ਸੋ ਇਹ ਸਨ ਸਰਦਾਰ ਠਾਕੁਰ ਸਿੰਘ ਜੀ, ਜੋ ਲੋਕਲ ਗੁਰਦੁਆਰਾ ਹੈ ਉਹਦੇ ਵਿੱਚ ਗੁਰੂ ਘਰ ਦੇ ਵਜ਼ੀਰ ਵਜੋਂ ਇਹ ਸੇਵਾ ਕਰਦੇ ਨੇ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ ਕਿ ਹੁਣ ਜੋੜ ਮੇਲਾ ਚੱਲਦਾ ਪਿਆ ਹੈ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲੇ ਦਾ। ਜਿਹੜੇ ਵੀ ਸੜਕ ਤੇ ਦੇਖ ਲਓ, ਮੇਰੇ ਖਿਆਲ ਦੇ ਨਾਲ 1 ਤੇ ਕਿਲੋਮੀਟਰ, ਮੈਂ ਕਹਿ ਦੇਵਾਂ ਅੱਧੇ ਤੇ ਕਿਲੋਮੀਟਰ ਤੇ ਲੰਗਰ ਲੱਗੇ ਨੇ, ਬਹੁਤ ਜ਼ਿਆਦਾ ਲੰਗਰ ਲੱਗੇ ਨੇ। ਮੇਰੇ ਖਿਆਲ ਦੇ ਨਾਲ ਜੇ ਆਪਾਂ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤੇ ਉੱਥੇ ਵੀ ਕਈ ਇਹੋ ਜਿਹੇ ਕਾਰ ਸੇਵਾ ਵਾਲੇ ਬਾਬੇ ਨੇ ਜਿਨ੍ਹਾਂ ਨੇ ਕਰੋੜਾਂ ਦੇ ਲੰਗਰ ਲਾਏ ਹੋਏ ਨੇ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ, ਲੰਗਰ ਲਾਉਣਾ ਵੀ ਜ਼ਰੂਰੀ ਏ, ਪਰ ਇਸ ਟਾਈਮ ਤੇ ਜੋ ਸਮਾਂ ਚੱਲਦਾ ਪਿਆ ਏ ਗਰੀਬ ਗੁਰਸਿੱਖ ਦੀ ਬਾਂਹ ਫੜਨ ਦਾ, ਲੰਗਰ ਵੀ ਲਾਓ, ਪਰ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਨੇ, ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਆਪਾਂ ਗੱਲ ਕਰੀਏ ਨਾ, ਜੇ ਕਿਸੇ ਹੋਰ ਧਰਮ ਦੀ ਗੱਲ ਕਰੀਏ ਤੇ ਆਪਾਂ ਇੱਕ ਪਾਸਟਰ ਦੀ ਗੱਲ ਕਰੀਏ, ਇੱਕ ਪਾਸਟਰ ਮੰਨ ਕੇ ਚਲੋ ਅੱਜ ਪਾਸਟਰ ਆਉਂਦਾ ਏ ਤੇ ਦਿਨਾਂ ਦੇ ਵਿੱਚ ਉਹਦੀ ਕੋਠੀ ਤਿਆਰ ਹੋ ਜਾਂਦੀ ਆ, ਉਹਦੇ ਥੱਲੇ ਗੱਡੀਆਂ ਆ ਜਾਂਦੀਆਂ ਨੇ, ਆ ਜਾਂਦੀਆਂ ਨੇ ਸੰਗਤ ਜੀ। ਤੇ ਇੱਕ ਗੁਰੂ ਘਰ ਦਾ ਵਜ਼ੀਰ ਹੈ, ਅੱਜ ਕਾਫੀ ਸਮਾਂ ਹੋ ਗਿਆ ਏ ਗੁਰੂ ਘਰ ਦੀ ਵਜ਼ੀਰੀ ਕਰਦਿਆਂ, ਚਾਕਰੀ ਕਰਦਿਆਂ, ਤੇ ਅੱਜ ਉਹਨਾਂ ਦਾ 1 ਸਾਲ ਦੇ ਕਰੀਬ ਹੋ ਗਿਆ ਏ, ਇਹ ਜਿਹੜਾ ਘਰ ਹੈ ਇੱਥੇ ਹੀ ਅੜ ਗਿਆ ਏ। ਤੇ ਜੇ ਹੋਰ ਕਿਸੇ ਮਤਲਬ ਧਰਮ ਦੇ ਨਾਲ ਸੰਬੰਧਿਤ ਹੁੰਦਾ ਤੇ ਇਹ ਭਾਵੇਂ ਚਾਰ ਮੰਜ਼ਲੀ ਇਹ ਕੋਠੀ ਪੈ ਜਾਂਦੀ। ਤੇ ਇਸ ਕਰਕੇ ਮੇਰੀ ਬੇਨਤੀ ਹੈ।
ਉਹਨਾਂ ਸੇਵਾਦਾਰਾਂ ਦੇ ਅਗਾੜੀ ਬੇਨਤੀ ਹੈ ਕਿ ਲੰਗਰ ਯਾਰ ਜ਼ਰੂਰ ਲਾਓ, ਪਰ ਇਹੋ ਜਿਹੇ ਗੁਰਸਿੱਖ ਦੀ ਵੀ ਬਾਂਹ ਫੜੋ। ਸਮੇਂ-ਸਮੇਂ ਸਿਰ ਇਹਨਾਂ ਦੀ ਨਹੀਂ, ਹੋਰ ਵੀ ਬੜੇ ਅਨੇਕਾਂ ਗੁਰੂ ਘਰ ਦੇ ਵਜ਼ੀਰ ਨੇ ਜਿਹੜੇ ਵਿਚਾਰੇ ਤਰਸ ਰਹੇ ਨੇ, ਤੇ ਉਹਨਾਂ ਦੀ ਵੀ ਬਾਂਹ ਫੜੋ। ਸੋ ਮੇਰੀ NRI ਵੀਰਾਂ ਨੂੰ ਵੀ ਬੇਨਤੀ ਹੈ ਕਿ ਇਸ ਗੁਰੂ ਘਰ ਦੇ ਵਜ਼ੀਰ ਦੀ ਜ਼ਰੂਰ ਬਾਂਹ ਫੜੋ ਤੇ ਜਿਹੜਾ ਇਸ ਗੁਰੂ ਘਰ ਦੇ ਵਜ਼ੀਰ ਦਾ ਜਿਹੜਾ ਘਰ ਅੱਧ ਵਿੱਚ ਖਲੋਤਾ ਏ, ਘਰ ਦੇ ਵਿੱਚ ਆਹ ਵੇਖੋ ਘਾਹ ਬੂਟੀ, ਮੈਂ ਕੈਮਰਾਮੈਨ ਨੂੰ ਕਹਾਂਗਾ, ਘਾਹ ਬੂਟੀ ਉੱਗੀ ਹੋਈ ਆ, ਕਬੂਤਰ ਨੇ ਆਲ੍ਹਣੇ ਪਾਏ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਤਾਂ ਉੱਪਰ ਕਰਕੇ ਵਿਖਾ ਦਿਓ, ਕਬੂਤਰਾਂ ਨੇ ਆਲ੍ਹਣੇ ਪਾਏ ਹੋਏ ਨੇ। ਆਖਰ ਜਿਹੜੀਆਂ ਵਿੱਠਾਂ ਨੇ ਤਾਂ ਉਹ ਕਿੱਦਾਂ ਜਿਹੜੀਆਂ ਵਿੱਠਾਂ, ਇੱਕ ਕਬੂਤਰਾਂ ਦਾ ਘਰ ਬਣ ਕੇ ਰਹਿ ਗਿਆ ਏ। ਇਹ ਗੁਰੂ ਘਰ ਦੇ ਵਜ਼ੀਰ ਦਾ ਘਰ ਸੀ, ਪਰ ਇਸ ਟਾਈਮ ਤੇ ਕਬੂਤਰਾਂ ਨੇ ਡੇਰੇ ਲਾਏ ਹੋਏ ਨੇ। ਤੇ ਇਸ ਗੁਰੂ ਘਰ ਦੇ ਵਜ਼ੀਰ ਦੀ ਬਾਂਹ ਫੜੋ ਤਾਂ ਕਿ ਇਸ ਗੁਰੂ ਘਰ ਦੇ ਵਜ਼ੀਰ ਦਾ ਜਿਹੜਾ ਇਹ ਘਰ ਜਿਹੜਾ ਏ, ਇਹ ਗਰੀਬ ਖਾਨਾ ਏ, ਇਹ ਬਣ ਸਕੇ ਤੇ ਇਸ ਦੇ ਵਿੱਚ ਰਿਹਾਇਸ਼ ਹੋ ਸਕੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।